ਹਾਂਜੀ ਬਾਈ ਜੀ, ਆਪਾਂ ਅੱਜ ਆਏ ਆਂਗੇ ਬੱਛੋਆਣੇ ਦੇ ਕਬੱਡੀ ਕੱਪ ਤੇ। ਇਕੱਠ ਬਹੁਤ ਆ ਬਾਈ। ਆਹ ਸਾਡਾ ਬਾਈ ਆ ਗਿਆ ਨਿੱਕੂ ਕਲਿਆਣ ਸੁੱਖੇ ਵਾਲਾ। ਇੱਧਰ ਸਾਡਾ ਗੱਗੀ ਭਰਾ ਤੇ ਜੋਕੀ ਖੜੇ ਨੇ।
ਬਾਈ ਜੀ, 2:30 ਵਜੇ ਸਹੀ ਜਿਹੜੀਆਂ ਉੱਪਰ ਦੀਆਂ ਟਾਈਆਂ ਪਾਈਆਂ ਗਈਆਂ ਸੀ।
ਟੌਪ ਦੇ ਪਲੇਅਰ ਦਿਖਾਵਾਂਗੇ ਬਾਈ ਤੁਹਾਨੂੰ ਅੱਜ। ਬੱਛੋਆਣਾ ਦੇ ਕਬੱਡੀ ਕੱਪ ਤੇ ਆਏ ਆਂਗੇ ਆਪਾਂ। ਸਾਰੇ ਪਲੇਅਰ ਦਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਪਹੁੰਚੇ ਨੇਗੇ ਬੱਛੋਆਣੇ ਦੇ ਕਬੱਡੀ ਕੱਪ ਤੇ। ਦੇਖੋ ਬਾਈ ਯਾਰ, ਬੱਛੋਆਣੇ ਬਹੁਤ ਇਕੱਠ ਹੈਗਾ ਅੱਜ, ਸਿਰਾ ਹੋਇਆ ਪਿਆ ਬਾਈ ਯਾਰ, ਜਮੀ ਫੁੱਲ ਇਕੱਠ ਯਾਰ, ਬੈਠਣ ਨੂੰ ਥਾਂ ਨਹੀਂ ਕਿਤੇ।
ਤਾਇਆ Kabaddi ਵਾਲਾ ਤਾਇਆ ਆ ਗਿਆ ਓਏ।
ਉਹ ਲੈ, ਇਹ ਕਹੇ ਜਾਊ ਓਏ।
ਚਲੋ ਬੱਚੀ।
ਬੀਤਾ ਫਲੇੜਾ।
ਕਾਂਗੇ ਵਾਲਾ ਬਾਈ।
ਮੈਨੂੰ ਕਹਿੰਦਾ live ਲਾ ਕੇ ਦੇਖੀ।
ਦੇਖੀ ਬਈ ਮਾੜਾ।
ਕੱਢਦਾ ਫੋਨ ਮੈਂ।
ਨਾ ਨਾ, ਮੈਂ ਦੇਖੀ ਦੇਖੀ ਸੁਣ। ਦੇਖੀ ਬਾਈ, ਬਾਈ ਕੰਮ ਵੇਖੀ।
ਹਾਂ ਲੈ, ਕੰਮ ਦਾ ਕਿੱਥੋਂ ਆ? ਲੱਤਾਂ ਦੇਖ। ਚੱਲ ਚੱਲ, ਵੀਡੀਓ ਬਣਦੀ ਆ, ਬੇਇੱਜ਼ਤੀ ਨਾ ਕਰਾ ਦੀ। ਚੱਲ ਚੱਲ।
ਦੂਰੋਂ ਨਜ਼ਰੀਂ ਪੈ ਗਿਆ, ਲੋਕਾਂ ਨੇ ਹੂਟਿੰਗ ਕਰ ਦਿੱਤੇ ਆ। ਪਰ ਫਰੀਦਕੋਟੀਆ ਡੱਬਲ ਵਾਲੇ ਦਾ ਸ਼ਰਮਾ ਧੁੱਪ ਜੱਫੀ Kabaddi ਦੇ ਮੈਦਾਨਾਂ ਦਾ ਇੱਕ ਪਾਸੇ।
ਸਾਡੇ ਦਰਮਿਆਨ ਸਰਦਾਰ ਗੁਰਮੀਤ ਸਿੰਘ ਜੀ ਚਹਿਲ, ਡੀਐਸਪੀ ਬੁਢਲਾਡਾ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਸਰਦਾਰ ਜਸਵੀਰ ਸਿੰਘ ਜੀ, ਐਸਐਚਓ ਸਦਰ ਬੁਢਲਾਡਾ। ਸੋ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਪੰਜਾਬ ਪੁਲਿਸ ਦਾ ਇਸ ਟੂਰਨਾਮੈਂਟ ਦੇ ਵਿੱਚ ਖਾਸ ਸਹਿਯੋਗ ਹੈ। ਪੰਜਾਬ ਪੁਲਿਸ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਹੋ ਰਿਹਾ ਹੈ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੋਰ ਪੁੱਛਣੀ ਹੈ, ਜਿਹੜੇ ਗੁਰਵਿੰਦਰ ਘਾਂਗੇ ਤੇ ਜੱਗੂ ਦੀ ਜੋੜੀ ਨੂੰ ਪਿਆਰ ਕਰਦੇ ਆ, ਉਹ ਵੀ ਗਰਾਊਂਡ ਦੇ ਵਿੱਚ ਪੁੱਜ ਰਿਹਾ ਤੇ ਖੀਰਾ ਵਾਲੀਆ ਬੁਲਟ ਉਹ ਵੀ ਗਰਾਊਂਡ ਦੇ ਵਿੱਚ ਪੁੱਜ ਰਿਹਾ। ਅਗਲੇ ਮੈਚ ਲਈ ਖੀਵਾ ਤੇ ਕੁਲਰ ਛਾਪਾ, ਇਹ ਟੀਮਾਂ ਗਰਾਊਂਡ ਤੇ ਆ ਜਾਣ। ਖੀਵਾ ਤੇ ਕੁਲਰ ਛਾਪਾ, ਫਿਰ ਕਾਕਾ ਨਗਰਾ ਤੇ ਦੇਵਰ ਭਿੱਖੀ, ਫਿਰ।
ਤੇ ਢੰਡੋਰੀ ਤੇ ਰੱਲੀ, ਇਹ ਟੀਮਾਂ ਤਿਆਰ ਰਹਿਣਗੀਆਂ। ਉਹ ਸ਼ਾਦੀ ਤੇ ਬੁਲਟ ਆ ਗਏ ਇੱਕ ਵਾਰੀ ਫਿਰ। ਸਾਜੀ ਤੇ ਬੁਲਟ।
ਉਹ ਸਾਰਾ ਦਿਨ ਕਹਿੰਦੇ ਸਾਡੇ ਕੋਲ ਹੀ ਰਹਿੰਦੇ ਨੇ। ਉਹ ਲੁੱਕ ਗਿਆ, ਹਥਿਆਰ ਵਗਿਆ। ਹੁਣ ਕਾਇਆ ਹੋਇਆ ਬਈ ਬੱਛੋਆਣਾ ਦੇ ਟੂਰਨਾਮੈਂਟ ਤੇ।
ਲਵੇ ਹੋ ਜਾ, ਲਵੇ ਹੋ ਜਾ। ਉਹ ਆ ਗਿਆ ਯਾਰ, ਤੂਫਾਨ ਨਾਲ ਕਰਾਉਂਦੇ।
ਅੰਕਿਤ ਲਾਖ ਵਾਲਾ ਕਹਿੰਦੇ ਇਸ ਵੇਲੇ Kabaddi ਪਾ ਰਿਹਾ, ਜੰਜੂਆ ਰੱਤਾ ਥੇ ਵਾਲਾ ਟਰਾਈ ਕਰਦਾ ਪਿਆ ਹੈ। ਇੱਕ ਪਾਸੇ ਰੱਤਾ ਥੇ ਪਿੰਡ ਖੇਡ ਰਿਹਾ, ਹਰਿਆਣੇ ਦੀ ਧਰਤੀ ਹੈ, ਔਰ ਦੂਸਰੇ ਪਾਸੇ ਖੀਵੇ ਪਿੰਡ ਦੀ ਟੀਮ ਹੈ। ਇੱਕ ਪਾਸੇ ਵਾਹਿਗੁਰੂ ਹੈ ਸੀਤੇ ਵਾਲੀ ਹੈ, ਦੂਸਰੇ ਪਾਸੇ ਚਿਰਾਗ ਦੀ ਮਈਆਂ ਵਾਲਾ ਹੈ। ਨਾਲ ਕਹਿੰਦੇ ਮੇਜਰ ਮਿਲ ਗਿਆ, ਚਾਰ ਜਾਫੀ ਇਸ ਵੇਲੇ ਤਿਆਰ ਬਰ ਤਿਆਰ ਹੈ Kabaddi ਪਾਉਣ ਦੇ ਲਈ। ਸਾਹਮਣੇ ਹਰਿਆਣੇ ਵਾਲਾ ਦੇਸੀ ਫਰਮਾਨੇ ਵਾਲਾ ਰੋਹਿਤ ਹਰਿਆਣੇ ਵਾਲਾ, ਇੱਕ ਪਾਸੇ ਮਈਆਂ ਵਾਲਾ ਚਿਰਾਗ ਵੀਰ ਔਰ ਦੂਸਰੇ ਪਾਸੇ ਰੋਹਿਤ ਨੌਜਵਾਨ। ਦੇਸੀ ਫਰਮਾਨੇ ਦੀ ਟੱਕਰ ਚੱਲਦੀ ਹੈ, ਦੇਸੀ ਹਰਿਆਣੇ ਦੀ ਟੱਕਰ ਚੱਲਦੀ ਹੈ, ਬਛੋਣੇ ਦੇ ਵਿੱਚ ਚੱਲਦੀ ਹੈ। ਹਰਿਆਣਾ ਆਓ ਬਛੋਣਾ ਔਰ ਸਾਹਮਣੇ ਪੁਆਇੰਟ। ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਐਨ ਸਿਰੇ ਦੀ ਟੱਕਰ ਹੈ, ਘੁੱਟ ਫੜਿਆ ਗਿਆ, ਘੰਟੀ ਵੱਜ ਗਈ ਹੈ ਹੰਨਾਂ ਦੇ ਦਰਮਿਆਨ। ਹੁਣ ਜ਼ੋਰ ਦਾ ਪਤਾ ਲੱਗਣਾ, ਆਹ ਕਮਾਲ ਹੁੰਦੀ ਹੋਈ ਆਹ ਨੰਬਰ ਧਾਰੀਆਂ ਵਾਲਾ ਕੁਲਵਿੰਦਰ। ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਭਾਲੇ ਤੇ। ਜਾਦੂ ਤੇ ਲੱਭੂ ਦੋ ਸਗੇ ਵੀਰ ਖੇਡਦੇ ਆ। ਉਧਰ ਮੋਹਣੇ ਰੱਲੀ ਦੇ ਦੋ ਸ਼ੀਰਾ ਪਿੱਟੋ, ਸੇਵਕ ਰੰਗਿਆਲ, ਰੱਲੀ, ਗੁਰਪ੍ਰੀਤ ਸਰਪੰਚ ਰੱਲੀ, ਬਿੱਲੀ ਬਚਪਨਾ ਤੇ ਸੰਦੀਪ ਆਸਟ੍ਰੇਲੀਆ।
ਬੇਰੀ ਵਾਲਾ ਪੰਕਜ। ਮੈਨੂੰ ਤਾਂ ਉਹੀ ਲੱਗਦਾ।
ਇਹਨਾਂ ਭਰਾਵਾਂ ਦਾ ਵੀ ਬਹੁਤ ਵੱਡਾ ਯੋਗਦਾਨ ਬਛੋਣੇ ਦੇ ਕਬੱਡੀ ਕੱਪ ਦੇ ਲਈ ਹੈ। ਇੱਕ ਪਾਸੇ ਨੌਜਵਾਨ ਸਾਹਮਣੇ ਦੇਖ ਰਿਹਾ ਹੈ, ਉਹ ਚੱਲਵਾਂ ਗੱਭਰੂ Kabaddi ਪਾ ਰਿਹਾ ਹੈ। ਚਾਰ ਜਾਫੀਆਂ ਤੇ ਬੋਲਾ ਹਮਲਾ ਹੈ ਔਰ ਨੰਬਰ ਕਹਿੰਦੇ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਇੱਕ ਪਾਸੇ ਕੁਲਵਿੰਦਰ ਹੈ, ਦੂਜੀ ਕੰਨੀ ਤੇ ਸੱਤੀ ਸਭਾਉ ਵਾਲਾ, ਨਾਲ ਕੁਲਵਿੰਦਰ ਰੱਤਾ ਥੇ ਵਾਲਾ ਹੈ, ਨਾਲ ਜੰਜੂਆ ਰੱਤਾ ਥੇ ਵਾਲਾ ਹੈ। ਲਾਠ ਵਾਲਾ ਅੰਕਿਤ ਕਹਿੰਦੇ Kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਦੂਜਾ ਕੁਆਟਰ ਫਾਈਨਲ ਖੇਡਿਆ ਜਾ ਰਿਹਾ ਹੈ ਬਛੋਣੇ ਦੇ ਕਬੱਡੀ ਕੱਪ ਦਾ। ਸ਼ਾਗਨੀ ਦੇ ਵੀਰ ਨਾਲ ਮੁਕਾਬਲਾ ਹੋਇਆ ਹੈ। ਪੁਆਇੰਟ ਇਸ ਤੇ ਧਾਵੀ ਦਾ ਹੈ। ਰੋਹਿਤ ਹਰਿਆਣੇ ਵਾਲਾ ਮੰਦੀ ਅਗਲੀ Kabaddi ਪਾ ਰਿਹਾ ਹੈ। ਸਾਹਮਣੇ ਇਸ ਵੇਲੇ ਦੇਸੀ ਫਰਮਾਨੇ ਵਾਲੇ ਦੀ ਰੇਡ, ਇੱਕ ਕੰਨੀ ਤੇ ਵਰਲਡ ਕੱਪ ਦਾ ਬੈਸਟ ਹੈ ਮੇਰੇ ਵੀਰੋ। ਵਾਹਿਗੁਰੂ ਸੀਤੇ ਵਾਲੀ ਦਾ ਵੱਡਾ ਨਾਮ ਹੈ ਖੇਡ Kabaddi ਦੇ ਵਿੱਚ, ਵਰਲਡ ਕੱਪ ਦਾ ਬੈਸਟ ਖਿਡਾਰੀ ਅੱਜ ਬਛੋਣੇ ਆਇਆ ਹੈ, ਸੀਤੇ ਵਾਲੀ ਹੈ। ਚਿਰਾਗ ਵੀਰ ਆਹ ਮੇਜਰ ਤਿਆਰ, ਕੌਣ ਜੱਫਾ ਲਾਉਂਦਾ? ਹਾਂ, ਵਾਹਿਗੁਰੂ ਸੀਤੇ ਵਾਲਾ ਗੁੱਟ ਫੜਿਆ, ਲੱਤੀ ਲੱਗਿਆ ਪਰ ਦੇਸੀ ਫਰਮਾਨੇ ਵਾਲਾ। ਧਰਤੀ ਦੇ ਸੰਤ ਬਾਬਾ ਧੰਨ ਧੰਨ ਬਾਬਾ ਖਬਰ ਸਿੰਘ ਜੀ ਦੀ ਅਪਾਰ ਕਿਰਪਾ ਸਦਕਾ।
ਇਹ ਵੱਡਾ ਮੇਲਾ ਹੈ। ਸਿੱਧੂ ਵਾਂਗੂ ਮੁੰਡਾ ਕਹਿੰਦੇ ਸਿੱਧਾ ਹੀ ਚੱਲਦਾ, ਮੈਦਾਨਾਂ ਵਿੱਚ ਠੱਲਦਾ ਹੈ। ਆਓ ਸਾਹਮਣੇ ਬੁਲਟ ਦੀ ਰੇਡ ਖੇਡ ਮੈਦਾਨ ਵਿੱਚ ਪੈ ਰਹੀ ਹੈ। ਹਰਮਨ ਬੁਲਟ ਹੈ, ਇੰਗਲੈਂਡ ਵੀ ਖੇਡਿਆ, ਆਸਟ੍ਰੇਲੀਆ ਵੀ ਖੇਡਿਆ, ਨਿਊਜ਼ੀਲੈਂਡ ਵੀ ਖੇਡਿਆ, ਕੈਨੇਡਾ ਵੀ ਖੇਡਿਆ, ਪਰ ਅੱਜ ਸੇਵਕ ਨਹੀਂ ਬੱਛੋਆਣੇ ਖੇਡ ਰਿਹਾ ਹੈ। ਕਿਆ ਬੱਛੋਆਣੇ ਖੇਡ ਰਿਹਾ। ਅੱਜ ਬੱਛੋਆਣੇ ਪੁੱਜਾ ਹੋਇਆ ਬੁਲਟ ਖੀਰੇ ਵਾਲੀ ਹੈ, ਕਪੂਰਥਲੀ ਹੈ। ਫਿਰ Kabaddi ਪਾਉਣ ਲਈ ਨੌਜਵਾਨ ਇਸ ਲਈ ਕਹਿੰਦੇ ਅਨਿਲ ਪੰਜੇਠਾ। ਇਸ ਨੌਜਵਾਨ ਦਾ ਮਨੋਹਰਪੁਰਾ ਪਿੰਡ ਹੈ, ਹਰਿਆਣੇ ਦੀ ਧਰਤੀ ਹੈ, ਜ਼ਿਲ੍ਹਾ ਜੀਂਦ ਤੋਂ ਚੱਲ ਕੇ ਆਇਆ ਹੈ। ਇੱਕ ਪਾਸੇ ਘਾਂਗੇ ਵਾਲਾ ਹੈ, ਜਿਹਦੇ ਦਾਦੇ ਨੇ ਆਪਣੇ ਸਮੇਂ ਦੇ ਵਿੱਚ ਚੋਟੀ ਦੀ Kabaddi ਖੇਡੀ ਹੈ। ਦੂਸਰੀ ਕੰਨੀ ਤੇ ਹਾਕਮ ਵਾਲੀ ਜੱਗੂ ਹੈ, ਜਗਪਾਲ ਸਿੰਘ ਹੈ, ਪਹਿਲਵਾਨ ਦਾ ਪੁੱਤਰ ਹੈ, ਮੈਂਗੋ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਦੇਖਦੇ ਜੀ ਮੁਕਾਬਲਾ ਇਸ ਤੇ ਮੈਂਗੋ ਨਾਲ ਤਿਆਰ ਦੇ ਨਾਲ ਸਾਹਮਣੇ ਜੀ ਪਾਣੀ ਤੇ
ਅਗਲੇ ਮੇਲੇ ਦਾ ਸਨਮਾਨ ਜਿਹੜਾ ਵਕੀਲ ਬਛੋਆਣਾ ਅਗਲੇ ਬਾਬਾ ਬਛੋਆਣਾ ਦਸੋਰ ਕਮਲ ਸਿੰਘ ਕੋਸਲੀਆ ਤੇ ਕਾਲਾ ਕੱਲੇ। ਅਗਲੇ ਸਾਲ ਸਨਮਾਨ।